ਪੰਦਰਾਂ ਪੰਦਰਾਂ ਦਿਨ ਪਹਿਲਾਂ ਇਹਨਾਂ ਦਾ ਬੱਚਾ, ਇਹਨਾਂ ਦਾ
ਚੱਲ ਪੁੱਤ ਜੀ। ਮੈਂ ਜੀ ਅੰਮ੍ਰਿਤਸਰ ਦਾ ਰਹਿਣ ਵਾਲਾ ਜੀ, ਪੰਜਾਬੀ ਆ, ਹਿੰਦੁਸਤਾਨੀ ਆ। ਇਸ ਤੋਂ ਵੱਡਾ
ਵਾਪਸ ਤੁਹਾਡਾ ਕੌਣ ਆਇਆ ਜੀ? ਦੱਸ ਦਿਓ ਮਾੜਾ ਜਿਹਾ।
ਪੋਤਰਾ, ਪੋਤਰਾ ਜੀ।
ਕਿੰਨਾ ਸਮਾਂ ਹੋ ਗਿਆ ਸੀ ਗਏ ਨੂੰ ਜੀ?
ਅਜੇਦੀਪ ਸਿੰਘ ਜੀ।
ਕਿੱਥੇ ਘਰ ਕਿੱਥੇ ਹੈ ਜੀ?
ਆ ਚਲੀ ਬਸ, ਚਲੋ।
ਭਾਜੀ, ਕਿਹੜਾ ਪਿੰਡ ਆਪਣਾ?
ਭਾਜੀ, ਕਿੰਨੇ ਦੇਰ ਪਹਿਲਾਂ ਗਿਆ ਸੀ?
ਭਾਜੀ, ਪਿੰਡ ਕਿਹੜਾ ਜੀ?
ਭਾਈ, ਮੇਰਾ ਕੋਈ ਨਾਂ ਨਹੀਂ ਹੈਗਾ।
ਨਹੀਂ, ਉਹ ਬੇਟੇ ਦਾ ਕੀ ਨਾਂ ਸੀ?
ਉਹ ਦੱਸਾ, ਇੱਕ ਵਾਰ ਦੱਸਤਾ ਜੀ। ਆਪਣੇ ਪ੍ਰੈਸ ਰਿਪੋਰਟਰਾਂ ਕੋਲ ਪੁੱਛੋ, ਉਹ ਉਹ ਤੁਹਾਡੇ ਕੋਲ ਵੀਡੀਓ ਨਹੀਂ ਯਾਰ। ਉਹ ਮੈਨੂੰ ਨਾ
ਇੱਕੋ ਵਾਰੀ ਭਾਜੀ, ਇੱਕੋ ਵਾਰੀ।
ਬਾਬਾ ਜੀ, ਇੱਕ ਵਾਰੀ ਦੱਸ ਤੇ ਦੋ ਨਾ।
ਸਾਡੀ ਪੁਲਿਸ ਨਾਲ ਕੋਈ ਗੱਲ ਨਹੀਂ ਹੋਈ ਜੀ।
ਨਹੀਂ ਨਹੀਂ, ਤੁਹਾਡਾ ਕੌਣ ਪੋਤਰਾ?
ਸਾਨੂੰ ਫੋਨ ਆ ਗਿਆ ਵਾ, ਉਹ ਆਂਦੇ ਉੱਥੇ ਆਪਾਂ ਆਪਣਾ ਪੋਤਰਾ ਲੈ ਲਓ।
ਕਿੱਥੇ ਕਿੱਥੇ ਆਇਆ ਚੱਲੇ ਪੋਤਰਾ ਲੈਣ? ਤੁਹਾਡੇ ਪੋਤਰੇ ਦਾ ਕੀ ਨਾਂ ਹੈ?
ਪੋਤਰੇ ਦਾ ਕੀ ਨਾਂ ਜੀ?
ਪੋਤਰੇ ਦਾ ਕੀ ਨਾਂ ਤੁਹਾਡੇ?
ਅਜੇਦੀਪ, ਅਜੇਦੀਪ ਦੱਸੋ। ਅਜੇਦੀਪ ਹੈ। ਅਜੇਦੀਪ।
ਬਾਬਾ ਜੀ, ਪੋਤਰੇ ਦਾ ਨਾਂ ਦੱਸ ਦਿਓ।
ਓ ਪਲੀਜ਼ ਓ ਪਲੀਜ਼ ਓਏ।
ਚਲੋ ਠੀਕ ਬਾਬਾ ਜੀ, ਪੋਤਰੇ ਦਾ ਨਾਂ ਦੱਸ ਦਿਓ ਤੁਸੀਂ।
ਨਾਂ ਦੱਸ ਦਿਓ ਕੀ ਹੈ ਜੀ? ਹਾਂਜੀ।
ਅਜੇਦੀਪ ਸਿੰਘ ਸਨ of Gursewak Singh, ਬਸ।
ਕਦੋਂ ਗਿਆ ਸੀ ਤੁਹਾਡੀ ਕੋਈ?
ਤੁਹਾਡਾ ਬੱਚਾ ਵਾਪਸ ਆ ਗਿਆ।
ਤੁਹਾਡੀ ਹੈਲਪ ਤਾਂ ਹੋਏਗੀ ਨਾ, ਦੇਖੋ। ਹਾਂਜੀ।
ਨਹੀਂ ਨਹੀਂ, ਅਸੀਂ ਆਪਣੀ ਹੈਲਪ ਆਪ ਕਰਨ ਜੋਗੇ ਹੈਗੇ ਆ।
ਨਹੀਂ, ਤੁਹਾਡੀ ਖੁਸ਼ੀ ਨਹੀਂ ਤੁਹਾਡਾ ਬੱਚਾ ਵਾਪਸ ਆਇਆ?
ਬੜੀ ਖੁਸ਼ੀ ਆ ਜੀ।
ਤੇ ਕੀ ਨਾਂ ਦੱਸੋ ਨਾ, ਕੀ ਹੋਇਆ, ਕਿਹੜਾ ਗਿਆ?
ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਸਾਰਾ ਇੱਕ ਸਵਾਲ ਵੀਹ ਵੀਹ ਵਾਰਾਂ ਤੁਸੀਂ ਕਰੀ ਜਾਂਦੇ।
ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਜਰਾ ਮੈਨੂੰ ਤਾਂ ਲੱਗਦਾ ਤੁਹਾਨੂੰ ਕਰਤਾ ਵਾ, ਹਿਰਾਸਤ ਚ ਲੈ ਲਿਆ ਵਾ। ਨਹੀਂ ਨਹੀਂ ਲੱਗਦਾ ਮੈਨੂੰ, ਤੁਸੀਂ ਚਾਰੇ ਪਾਸੇ ਘੇਰ ਲਿਆ ਤੁਸੀਂ ਆ ਮੀਡੀਆ।
ਕਹਿ ਥੋੜੀ ਹੋਏ ਜੀ।
ਤੁਸੀਂ ਉੱਤੇ ਖਲੋ ਜਾਓ, ਤੁਸੀਂ ਉੱਤੇ ਖਲੋ ਜਾਓ।